ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PB news TV ਤੇ। ਅੱਜ ਹੈ ਦਿਨ ਵੀਰਵਾਰ 17 ਜੁਲਾਈ। ਆਓ ਦੇਖੀਏ ਅੱਜ ਦੀਆਂ ਟੋਪ 30 ਖਬਰਾਂ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਖਬਰ, ਰੋਪੜ ਥਰਮਲ ਪਲਾਂਟ ਤੇ 5 ਕਰੋੜ ਦਾ ਜੁਰਮਾਨਾ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਰੋਪੜ ਥਰਮਲ ਪਲਾਂਟ ਨੂੰ ਵਾਤਾਵਰਨ ਪ੍ਰਦੂਸ਼ਣ ਲਈ 5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਪਲਾਂਟ ਦੀ ਮਨਜ਼ੂਰੀ ਰੱਦ ਕਰਨ ਦੀ ਸੰਭਾਵਨਾ ਹੋ ਸਕਦੀ ਹੈ। ਦੂਸਰੀ ਖਬਰ, ਮਜੀਠੀਆ ਤੇ ਪੁਲਿਸ ਵੱਲੋਂ ਹੱਲਾ, ਬੈਰਕ ਬਦਲਣ ਦੀ ਅਰਜ਼ੀ ਸੁਣਵਾਈ 'ਚ। ਬਿਕਰਮ ਸਿੰਘ ਮਜੀਠੀਏ ਦੇ ਘਰ ਵਿਜੀਲੈਂਸ ਵੱਲੋਂ ਤੀਜੀ ਵਾਰ ਛਾਪਾ, ਜਾਇਦਾਦ ਨਾਲ ਜੁੜੇ ਮਾਮਲੇ 'ਚ ਜਾਂਚ ਜਾਰੀ। ਤੀਸਰੀ ਖਬਰ, ਖੇਤੀਬਾੜੀ ਪ੍ਰਧਾਨ ਧਿਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਲੈਂਡ ਪੂਲਿੰਗ ਸਕੀਮਾਂ ਦਾ ਵਿਰੋਧ। ਕਿਸਾਨ ਜਥੇਬੰਦੀਆਂ ਵੱਲੋਂ ਸਰਕਾਰ ਦੇ ਨਵੇਂ ਜ਼ਮੀਨ ਸੰਬੰਧੀ ਫੈਸਲੇ ਦਾ ਵਿਰੋਧ ਹੋ ਰਿਹਾ ਹੈ। ਭਾਜਪਾ ਵੀ ਕਿਸਾਨ ਦੇ ਹੱਕ ਵਿੱਚ ਆਈ ਹੈ। ਚੌਥੀ ਖਬਰ, ਜਲੰਧਰ ਭਾਰਗੋ ਕੈਂਪ ਵਿੱਚ ਕੁਝ ਘੰਟਿਆਂ 'ਚ ਪੁਲਿਸ ਨੇ ਕਤਲ ਮਾਮਲੇ ਨੂੰ ਲੱਭਿਆ ਮੁਲਜ਼ਮ, ਸੀਸੀਟੀਵੀ ਕੈਮਰੇ ਰਾਹੀਂ ਪਛਾਣਿਆ ਗਿਆ। ਪੰਜਵੀਂ ਖਬਰ, ਵਿਦੇਸ਼ 'ਚੋਂ ਆਏ ਨੌਜਵਾਨ ਨੇ ਦੜਾਕ ਫੌਜਾ ਸਿੰਘ ਨੂੰ ਮਾਰੀ ਸੀ ਟੱਕਰ। ਪ੍ਰਸਿੱਧ ਸਿੱਖ ਦੜਾਕ ਫੌਜਾ ਸਿੰਘ ਦੀ ਟੱਕਰ ਮਾਮਲੇ ਵਿੱਚ ਮੁਲਜ਼ਮ ਗ੍ਰਿਫਤਾਰ, 14 ਦਿਨਾਂ ਰਿਮਾਂਡ ਵਿੱਚ ਭੇਜਿਆ। ਛੇਵੀਂ ਖਬਰ, ਪੰਜਾਬ ਵਿੱਚ ਭਾਰੀ ਮੀਂਹ ਦਾ ਅਲਰਟ। ਅੱਜ ਸ਼ਾਮ ਨੂੰ ਚੁਣੇ ਹੋਏ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਤੇ ਹੜ੍ਹ ਦਾ ਖਤਰਾ ਜ਼ਾਹਰ ਕੀਤਾ ਗਿਆ। ਐਡਵਾਈਜ਼ਰੀ ਜਾਰੀ। ਪੰਜਾਬ ਦੇ ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਅਤੇ ਜਲੰਧਰ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਹਨਾਂ ਥਾਵਾਂ ਨੂੰ ਰੈੱਡ ਅਲਰਟ ਜ਼ੋਨ ਮੰਨਿਆ ਜਾ ਸਕਦਾ ਹੈ। ਸੱਤਵੀਂ ਖਬਰ, ਮਹਿਲਾ ਜੱਜ ਦੇ ਗਨਮੈਨ ਨੇ ਖੁਦ ਨੂੰ ਮਾਰੀ ਗੋਲੀ। ਜੱਜ ਦੀ ਧੀ ਨੂੰ ਛੱਡਣ ਵੇਲੇ ਗਨਮੈਨ ਨੇ ਅਚਾਨਕ ਗੋਲੀ ਮਾਰ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ। ਅੱਠਵੀਂ ਖਬਰ, ਕਰੰਟ ਲੱਗਣ ਨਾਲ ਤਿੰਨ ਭੈਣਾਂ ਦੀ ਮੌਤ। ਪ੍ਰਵਾਸੀ ਮਜ਼ਦੂਰ ਪਰਿਵਾਰ ਦੀਆਂ ਭੈਣਾਂ ਦੀ ਬਿਜਲੀ ਵਾਲੇ ਪੱਖੇ ਤੋਂ ਕਰੰਟ ਲੱਗਣ ਨਾਲ ਹੋਈ ਮੌਤ। ਨੌਵੀਂ ਖਬਰ, ਅਮਰੀਕਾ ਦੇ ਅਧਿਕਾਰੀਆਂ ਵੱਲੋਂ ਡੋਨਾਲਡ ਟਰੰਪ ਪ੍ਰਸ਼ਾਸਨ ਤੇ ਹਮਲਾ। 20 ਤੋਂ ਵੱਧ ਅਮਰੀਕੀ ਰਾਜਾਂ ਵੱਲੋਂ ਤਕੜਾ ਮਾਡਲ ਫੈਸਲਾ, ਪ੍ਰਸ਼ਾਸਨ ਖਿਲਾਫ ਮੁਕੱਦਮਾ। ਦਸਵੀਂ ਖਬਰ, ਸੀਰੀਆ ਵਿੱਚ ਤਕਰਾਰ। ਸੀਰੀਆ ਵਿੱਚ ਧਾਰਮਿਕ ਝੜਪਾਂ ਕਾਰਨ 30 ਲੋਕਾਂ ਦੀ ਮੌਤ, ਹਾਲਾਤ ਗੰਭੀਰ। ਖਬਰ ਨੰਬਰ 11, ਧਾਰਮਿਕ ਯਾਤਰਾ ਤੇ ਇੰਟਰਨੈਟ ਪਾਬੰਦੀ। ਹੁਣ ਨੂੰ 'ਚ ਮੁੜ ਚੱਲ ਰਹੀ ਧਾਰਮਿਕ ਯਾਤਰਾ, ਹਾਲਾਤ ਸਕੱਤੀ ਵਿੱਚ। ਖਬਰ ਨੰਬਰ 12, ਲੁਧਿਆਣਾ 'ਚ ਹਸਪਤਾਲ 'ਚ ਮੌਤ ਤੋਂ ਬਾਅਦ ਮਾਮਲਾ। ਲੁਧਿਆਣਾ ਦੇ ਐਚਐਮਸੀ ਹਸਪਤਾਲ 'ਚ ਲੜਕੀ ਦੀ ਮੌਤ ਤੇ ਕਿਡਨੀ ਗਾਇਬ ਹੋਣ ਦੇ ਦਾਅਵੇ। ਖਬਰ ਨੰਬਰ 13, ਬਲੋਚ ਵਿਦਰੋਹੀਆਂ ਦੀ ਪਾਕਿਸਤਾਨ ਫੌਜ ਤੇ ਹਮਲਾ। ਬੀਐਲਏ ਵੱਲੋਂ 29 ਸਿਪਾਹੀਆਂ ਨੂੰ ਮਾਰੇ ਜਾਣ ਦਾ ਦਾਅਵਾ। ਖਬਰ ਨੰਬਰ 14, ਸੰਸਦ ਮੈਂਬਰ ਔਜਲਾ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਦੇ ਤੇ ਗ੍ਰਹਿ ਮੰਤਰੀ ਨੂੰ ਪੱਤਰ ਲਿਖਿਆ। ਸੰਸਦ ਮੈਂਬਰ ਗੁਰਜੀਤ ਔਜਲਾ ਨੇ ਕਿਹਾ ਕਿ ਅਪਰਾਧੀਆਂ ਨੂੰ ਤਕਨੀਕੀ ਤੌਰ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕਰਕੇ ਫੜਿਆ ਜਾਣਾ ਚਾਹੀਦਾ ਹੈ, ਜਦੋਂ ਕਿ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਉੱਚ ਤਕਨੀਕੀ ਨਿਗਰਾਨੀ ਬੁਨਿਆਦੀ ਢਾਂਚਾ, ਜਿਸ ਵਿੱਚ RDX, bomb detector, ਸਮਾਨ ਸਕੈਨਰ, ਚਿਹਰੇ ਦੀ ਪਛਾਣ ਕਰਨ ਵਾਲੇ ਕੈਮਰੇ, ਡਰੋਨ ਨਿਗਰਾਨੀ ਪ੍ਰਣਾਲੀਆਂ ਅਤੇ ਰਸਾਇਣਿਕ ਰੇਡੀਓਲੋਜਿਕ ਸੈਂਸਰ ਸ਼ਾਮਿਲ ਹਨ, ਸਥਾਪਿਤ ਕੀਤੇ ਜਾਣੇ ਚਾਹੀਦੇ ਹਨ। ਬਲੋਚ ਵਿਦਰੋਹੀਆਂ ਦੀ ਪਾਕਿਸਤਾਨ ਫੌਜ ਤੇ ਹਮਲਾ, BLA ਵੱਲੋਂ 29 ਸਿਪਾਹੀਆਂ ਨੂੰ ਮਾਰੇ ਜਾਣ ਦਾ ਦਾਅਵਾ। ਖਬਰ ਨੰਬਰ 15, ਪਟਿਆਲਾ 'ਚ ਹਮਲੇ ਦੀ ਜਾਂਚ CBI ਕੋਲ। ਪਟਿਆਲਾ ਵਿੱਚ ਕਰਨਲ ਬਾਠ ਤੇ ਹਮਲੇ ਦੀ ਜਾਂਚ CBI ਦੇ ਹਵਾਲੇ। ਖਬਰ ਨੰਬਰ 16, ਵਿਦੇਸ਼ੀ ਹੋਟਲ ਵਿੱਚ ਲਾਟਰੀ ਨਾਲ ਵਿਅਕਤੀ ਬਣਿਆ ਕਰੋੜਪਤੀ। 6 ਰੁਪਏ ਦੀ ਟਿਕਟ ਖਰੀਦਣ ਤੇ ਇੱਕ ਵਿਅਕਤੀ ਨੇ ਕਰੋੜਾਂ ਜਿੱਤੇ। ਖਬਰ ਨੰਬਰ 17, ਸਤਸੰਗ ਤੋਂ ਪਰਤ ਰਹੇ ਸ਼ਰਧਾਲੂਆਂ ਦੀ ਕਾਰ ਹਾਦਸਾ। ਹਿਮਾਚਲ ਤੋਂ ਵਾਪਸ ਆ ਰਹੇ ਲੋਕਾਂ ਦੀ ਕਾਰ ਨਦੀ ਵਿੱਚ ਡਿੱਗੀ, ਦੋ ਦੀ ਮੌਤ। ਖਬਰ ਨੰਬਰ 18, ਪੁਲਿਸ ਮੁੱਠਭੇੜ ਵਿੱਚ ਦੋ ਜ਼ਖਮੀ। ਸ਼ਾਹਕੋਟ ਵਿੱਚ ਗੈਂਗਸਟਰ ਅਤੇ ਪੁਲਿਸ ਵਿਚਕਾਰ ਮੁੱਠਭੇੜ ਦੌਰਾਨ ਦੋ ਜ਼ਖਮੀ। ਖਬਰ ਨੰਬਰ 19, IAS ਮਾਹਿਰ ਨੂੰ ਉਪਲਬਧੀਆਂ। ਪੰਜਾਬ ਦੇ IAS ਅਧਿਕਾਰੀਆਂ ਨੂੰ ਨਵੀਆਂ ਸਹੂਲਤਾਂ ਮਿਲਣਗੀਆਂ, ਮਾਹਰਾਂ ਦੀ ਪ੍ਰਸ਼ੰਸਾ। ਖਬਰ ਨੰਬਰ 20, ਦਿੱਲੀ ਚੋਣਾਂ ਦੀ ਤਿਆਰੀਆਂ। ਐਗਜ਼ਿਟ ਪੋਲ ਅਨੁਸਾਰ ਦਿੱਲੀ ਵਿੱਚ ਉਮੀਦ ਹੈ ਕਿ ਭਾਜਪਾ ਮੁੜ ਸਰਕਾਰ ਬਣਾਵੇਗੀ। ਖਬਰ ਨੰਬਰ 21, ਜੱਗੂ ਭਗਵਾਨਪੁਰੀਆ ਗੈਂਗ ਦੇ ਪੰਜ ਮੈਂਬਰ ਗ੍ਰਿਫਤਾਰ, ਹਥਿਆਰ ਬਰਾਮਦ। ਬਟਾਲਾ ਪੁਲਿਸ ਨੇ PX5 ਅਤੇ 32 ਬੋਰ ਪਿਸਤੌਲ ਸਹਿਤ ਉਹਨਾਂ ਨੂੰ ਰੋਕਿਆ। ਖਬਰ ਨੰਬਰ 22, ਬੈਸਟ ਫਰੈਂਡ ਨੇ ਟੈਨਿਸ ਪਲੇਅਰ ਮਾਮਲੇ ਵਿੱਚ ਖੋਲ੍ਹੇ ਰਾਜ਼। ਟੈਨਿਸ ਪਲੇਅਰ ਰਾਧਿਕਾ ਮਾਮਲੇ ਵਿੱਚ ਵੀਡੀਓ ਜਾਰੀ ਕਰਕੇ ਦੋਸਤ ਨੇ ਨਵੇਂ ਖੁਲਾਸੇ ਕੀਤੇ। ਖਬਰ ਨੰਬਰ 23, ਝਲਕਾ ਤੋਂ ਅੰਮ੍ਰਿਤਸਰ ਭਗਵਾਨ ਵਾਲਮੀਕੀ ਪਰਿਨੋਮਾ ਪ੍ਰੋਜੈਕਟ ਪਲਾਨਡ। ਨਵੇਂ ਤਿਆਰ ਹੋਏ ਪ੍ਰੋਜੈਕਟ 'ਚ 28 ਤੋਂ ਘੱਟ ਆਏ ਲੋਕ। ਖਬਰ ਨੰਬਰ 24, ਪੰਜਾਬ ਸਰਕਾਰ ਦੇ ਲੁਧਿਆਣਾ ਰਸ਼ੀਅਨ ਜੂਆ ਪਲੇਟਫਾਰਮ ਤੇ ਪੁਲਿਸ ਰੇਡ। ਲੁਧਿਆਣਾ 'ਚ ਰੈਸਟੋਰੈਂਟ ਵਿੱਚ ਚੱਲ ਰਹੇ ਜੂਆ ਚਲਾਉਣ ਵਾਲੇ ਸੱਤ ਵਿਅਕਤੀਆਂ ਨੂੰ 2 ਲੱਖ ਨਕਦ ਸਮੇਤ ਕਾਬੂ ਕੀਤਾ ਗਿਆ। ਖਬਰ ਨੰਬਰ 25, ਦਿੱਲੀ ਤੋਂ ਗੋਆ ਜਾ ਰਹੀ ਫਲਾਈਟ ਦਾ ਇੰਜਨ ਫੇਲ। ਇੰਡੀਗੋ ਜਹਾਜ਼ 17 ਮਿੰਟ ਹਵਾ ਵਿੱਚ ਫਸਿਆ, ਸਾਰੇ ਯਾਤਰੀ ਸੁਰੱਖਿਅਤ। ਖਬਰ ਨੰਬਰ 26, ਹਰਿਆਣਾ ਅਤੇ ਗੋਆ ਲਈ ਨਵੇਂ ਗਵਰਨਰ, ਲਦਾਖ ਵਿੱਚ ਵੀ ਨਵਾਂ ਉਪ ਰਾਜਪਾਲ ਨਿਯੁਕਤ ਹੋਇਆ। ਖਬਰ ਨੰਬਰ 27, ਪਾਣੀ ਸੰਬੰਧੀ ਰੈਲੀ। ਜਲ ਸਰੋਤ ਮੰਤਰੀ ਦੇ ਦਫ਼ਤਰ ਅੱਗੇ ਪਾਣੀ ਤੇ ਰੈਲੀ ਹੋਈ। ਖਬਰ ਨੰਬਰ 28, ਬੱਬਲ ਰਾਏ ਅਤੇ ਅਰੁਸ਼ੀ ਸ਼ਰਮਾ ਦੇ ਵਿਆਹ ਦੀਆਂ ਤਸਵੀਰਾਂ। ਪੰਜਾਬ ਦੇ ਮਸ਼ਹੂਰ ਗਾਇਕ ਅਦਾਕਾਰ ਦੀ ਵਿਆਹ ਫੋਟੋਜ਼ ਚਰਚਾ ਵਿੱਚ। ਖਬਰ ਨੰਬਰ 29, ਪੰਜਾਬੀ ਸਿਨੇਮਾ ਤੇ ਮਨੋਰੰਜਨ। ਪੰਚਾਇਤ ਅਦਾਕਾਰ ਆਸਿਫ ਖਾਨ ਨੂੰ ਦਿਲ ਦਾ ਦੌਰਾ ਪਿਆ, ਹਸਪਤਾਲ ਵਿੱਚ ਦਾਖਲ। ਆਖਰੀ ਖਬਰ, ਪੰਜਾਬ ਸਰਕਾਰ ਨੇ ਸਾਰੇ DC ਅਫਸਰਾਂ ਨੂੰ ਦਿੱਤੇ ਹੁਕਮ, ਭੀਖ ਮੰਗਣ ਵਾਲੇ ਬੱਚਿਆਂ ਦਾ ਕਰਵਾਇਆ ਜਾਵੇ DNA। Punjab ਸਰਕਾਰ ਦੇ ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਵਿਭਾਗ ਨੇ ਪ੍ਰੋਜੈਕਟ ਜੀਵਨ ਜੋਤ ਤਹਿਤ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਪੱਤਰ ਜਾਰੀ ਕਰਕੇ ਹੁਕਮ ਦਿੱਤਾ ਹੈ ਕਿ ਭੀਖ ਮੰਗਣ ਵਾਲੇ ਬੱਚਿਆਂ ਨੂੰ ਰੈਸਕਿਊ ਕਰਨ ਤੋਂ ਬਾਅਦ ਉਹਨਾਂ ਦਾ DNA test ਕਰਵਾਇਆ ਜਾਵੇ। ਇਹ ਸਨ ਅੱਜ ਦੀਆਂ ਮੁੱਖ 30 ਖਬਰਾਂ। ਉਮੀਦ ਹੈ ਤੁਹਾਨੂੰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।